ਬਾਬਾ ਡੱਲ ਸਿੰਘ ਜੀ ਦੀ ਸਮਾਧ ਹੈ। ਕੜ੍ਹੀ ਤੇ ਪ੍ਰਸ਼ਾਦਾ ਹਜੇ ਮੈਂ ਛਕਣਾ ਸ਼ੁਰੂ ਕੀਤਾ ਹੀ ਸੀਗਾ ਤੇ ਇੱਥੇ ਕੰਮ ਜਿਹੜਾ ਆ ਹੋਰ ਇਮਾਰਤਾਂ ਦਾ ਚੱਲਦਾ ਪਿਆ ਆ। ਮੁੱਖ ਗੇਟ ਆ ਜਿਹੜਾ ਬੜਾ ਵੱਡਾ। ਜਿੱਦਾਂ ਹੋਲਾ ਮਹੱਲਾ ਮਨਾਇਆ ਜਾਂਦਾ ਸ੍ਰੀ ਅਨੰਦਪੁਰ ਸਾਹਿਬ, ਲੋਹੜੀ ਮਨਾਈ ਜਾਂਦੀ ਹੈ ਸ੍ਰੀ ਮੁਕਤਸਰ ਸਾਹਿਬ, ਉੱਦਾਂ ਹੀ ਵਿਸਾਖੀ ਮਸ਼ਹੂਰ ਹੈ ਸ੍ਰੀ damdamasahib ਦੀ। ਸਵਾਗਤ ਕਰਦਾ ਜੀ ਤੁਹਾਡਾ ਨਵੇਂ ਦਿਨ ਤੇ ਨਵੇਂ ਵਲੋਗ ਦੇ ਵਿੱਚ। ਅੱਜ ਜਿਵੇਂ ਤੁਹਾਨੂੰ ਪਤਾ ਆਪਾਂ ਪਹੁੰਚੇ ਹੋਏ ਹਾਂ ਬਠਿੰਡਾ ਤਲਵੰਡੀ ਸਾਬੋ takhat ਸ੍ਰੀ damdamasahib। ਇਹੋ ਪਵਿੱਤਰ ਜਗ੍ਹਾ ਆ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸ੍ਰੀ gurugranthsahib ਜੀ ਦਾ ਸਕ੍ਰਿਪਚਰ ਤਿਆਰ ਕਰਾਇਆ ਸੀਗਾ ਭਾਈ ਮਨੀ ਸਿੰਘ ਜੀ ਵੱਲੋਂ। ਇਹ ਉਹ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਲਿਖਣਸਰ ਸਾਹਿਬ ਪਾਤਸ਼ਾਹੀ ਦਸਵੀਂ। ਇਸੇ ਜਗ੍ਹਾ 'ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਕੰਮ ਹੈ ਸੰਪੂਰਨ ਕੀਤਾ ਸੀ। ਅਤੇ ਅੱਜ ਦੇ ਜੇ takhat ਸ੍ਰੀ damdamasahib ਦੀ ਗੱਲ ਕਰੀਏ ਤਾਂ ਇੱਥੇ ਕੰਮ ਚੱਲ ਰਿਹਾ ਬੜਾ ਵਧੀਆ। ਹੋਰ ਵੀ ਅੱਗੇ ਆਉਣ ਵਾਲੇ ਸਮੇਂ 'ਚ ਬਹੁਤ ਹੀ ਸੋਹਣਾ ਅਤੇ ਸ਼ਾਨਦਾਰ ਗੁਰਦੁਆਰਾ ਸਾਹਿਬ ਇਹ ਬਣੇਗਾ। ਚਲੋ ਕਰਦੇ ਹਾਂ ਆਪਾਂ ਦਰਸ਼ਨ। ਮੰਜੀ ਸਾਹਿਬ ਪਾਤਸ਼ਾਹੀ ਨੌਵੀਂ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਵੀ ਇੱਥੇ ਆਏ ਸਨ ਅਤੇ ਉਹਨਾਂ ਨੇ ਸਰੋਵਰ ਸ਼ੁਰੂ ਕਰਾਇਆ ਸੀ ਆਪਣੇ ਦੋਸ਼ਾਲੇ ਨਾਲ ਅਤੇ ਦਸਵੇਂ ਗੁਰੂ ਸਾਹਿਬ ਜੀ ਨੇ ਆਪਣੇ ਭਾਲੇ ਨਾਲ। ਗੁਰਦੁਆਰਾ ਸ੍ਰੀ damdamasahib ਪਾਤਸ਼ਾਹੀ ਦਸਵੀਂ।
ਇਹ ਮੇਨ ਦਰਬਾਰ ਸਾਹਿਬ ਤੋਂ ਜਦੋਂ ਪਿਛਲੇ ਪਾਸੇ ਆਉਂਦੇ ਆ ਤਾਂ ਇੱਥੇ ਬਾਬਾ ਡੱਲ ਸਿੰਘ ਜੀ ਦੀ ਸਮਾਧ ਹੈ। ਜਿਵੇਂ ਕਿ ਤੁਸੀਂ ਸੁਣਿਆ ਸੀਗਾ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਉਹ ਲੈਣ ਗਏ ਸਨ, ਉਹਨਾਂ ਨੇ ਸਵਾਗਤ ਕੀਤਾ ਸੀਗਾ ਗੁਰੂ ਮਹਾਰਾਜ ਜੀ ਦਾ ਇਸ ਜਗ੍ਹਾ ਤੇ। ਇਸ ਸਮਾਧ ਦੇ ਮਗਰਲੇ ਪਾਸੇ ਹੀ ਗੁਰਦੁਆਰਾ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਜੀ, ਜਿਹੜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਲ ਆਏ ਸਨ। ਦੀਵਾਨ ਹਾਲ ਭਾਈ ਡੱਲ ਸਿੰਘ ਜੀ। ਇਸ ਇੱਕ ਜਗ੍ਹਾ ਤੇ ਕਿੰਨੇ ਹੀ ਗੁਰਦੁਆਰਾ ਸਾਹਿਬ ਸੁਸ਼ੋਭਿਤ ਨੇ।
ਜਿੱਦਾਂ ਹੋਲਾ ਮਹੱਲਾ ਮਨਾਇਆ ਜਾਂਦਾ ਸ੍ਰੀ ਅਨੰਦਪੁਰ ਸਾਹਿਬ, ਲੋਹੜੀ ਮਨਾਈ ਜਾਂਦੀ ਹੈ ਸ੍ਰੀ ਮੁਕਤਸਰ ਸਾਹਿਬ, ਉੱਦਾਂ ਹੀ ਵਿਸਾਖੀ ਮਸ਼ਹੂਰ ਹੈ ਸ੍ਰੀ damdamasahib ਦੀ। ਬੜੇ ਹੀ ਧੂਮ ਧਾਮ ਨਾਲ ਵਿਸਾਖੀ ਇੱਥੇ ਜਿਹੜੀ ਆ ਮਨਾਈ ਜਾਂਦੀ ਹੈ। ਆਪਾਂ ਇੱਥੇ ਇੱਕ ਜਾਂ ਦੋ ਦਿਨ ਵਾਸਤੇ ਆਏ ਸੀਗੇ ਤੇ ਪਰ ਜੀ ਇੰਨਾ ਲੱਗ ਗਿਆ ਕਿ ਇੱਥੇ 3 ਕੁ ਦਿਨ ਆਪਾਂ ਲਾ ਲਏ ਆ। ਅੱਜ ਆਪਾਂ ਚਲੇ ਜਾਣਾ ਆ, ਪਰ ਜਾਣ ਦਾ ਜੀ ਨਹੀਂ ਕਰ ਰਿਹਾ, ਪਰ ਸਮਾਂ ਇੰਨਾ ਇਜਾਜ਼ਤ ਨਹੀਂ ਦਿੰਦਾ, ਸੋ ਜਾਣਾ ਪੈਣਾ ਆ। ਪਰ ਬਹੁਤ ਜ਼ਿਆਦਾ ਰਮਣੀਕ, ਬਹੁਤ ਜ਼ਿਆਦਾ ਸੋਹਣੀ ਜਗ੍ਹਾ ਆ। ਮੱਲੋ ਮੱਲੀ ਜੀ ਲੱਗਦਾ, ਮੱਲੋ ਮੱਲੀ। ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਆਉਂਦੇ ਹੋਏ ਇੱਧਰ takhat ਸ੍ਰੀ damdamasahib Shiromani Gurdwara ਪ੍ਰਬੰਧਕ ਕਮੇਟੀ, ਇਹ ਮੁੱਖ ਦਫ਼ਤਰ ਹੈ। ਇੱਥੇ ਸਾਰੇ ਮੈਨੇਜਰ ਸਾਹਿਬਾਨ ਸਾਰੇ ਇੱਥੇ ਆਪਣਾ ਕੰਮ ਕਾਰ ਦੇਖਦੇ ਆ। ਹੁਣ ਛਕਦੇ ਹਾਂ ਆਪਾਂ ਲੰਗਰ ਪ੍ਰਸ਼ਾਦਾ।
ਉਹ 12 ਵਜੇ ਮੁੱਕੇ, ਉਹ ਆਖੇ ਜਾ ਉੱਥੇ ਗਾਹਾਂ ਉਹ ਨਹੀਂ ਲੋਟ ਆਉਂਦਾ, ਬਾਹਲਾ ਪੰਗੇ ਵਾਪਸ ਕਰਾਈ ਫਿਰ ਬੰਦਾ ਫਿਰ ਵੀ ਉਧਰ ਉਧਰ ਹੀ ਚੱਲ ਫਿਰ ਹੋ ਗਈ।
ਕੜ੍ਹੀ ਤੇ ਪ੍ਰਸ਼ਾਦਾ ਹਜੇ ਮੈਂ ਛਕਣਾ ਸ਼ੁਰੂ ਕੀਤਾ ਹੀ ਸੀਗਾ ਕਿ ਬਾਬਾ ਇੱਕ ਹੋਰ ਬਾਲਟੀ ਲੈ ਆਇਆ, ਬਾਬਾ ਇੱਕ ਹੋਰ ਬਾਲਟੀ ਲੈ ਆਇਆ, ਵਿੱਚ ਸਾਗ ਸੀਗਾ। ਫਿਰ ਤਾਂ ਮਤਲਬ ਗੱਲ ਹੀ ਬਣ ਗਈ। ਇੱਥੇ ਕਈ ਲੰਗਰ ਹਾਲ ਨੇ। ਉਹ ਕਾਰ ਸੇਵਾ ਦਾ ਲੰਗਰ ਹਾਲ ਸੀ ਜਿੱਥੇ ਆਪਾਂ ਲੰਗਰ ਛਕਿਆ ਸੀਗਾ। ਇੱਕ ਇਹ ਮੇਨ ਲੰਗਰ ਹਾਲ ਮਾਤਾ ਸੁੰਦਰ ਕੌਰ ਜੀ ਲੰਗਰ ਹਾਲ, ਇਹ ਵੀ ਬੜਾ ਸੋਹਣਾ ਬਣਿਆ ਹੋਇਆ। ਇੱਥੇ ਵੀ ਪ੍ਰਸ਼ਾਦਾ ਪਾਣੀ 24 ਘੰਟੇ ਜਿਹੜਾ ਚੱਲਦਾ ਰਹਿੰਦਾ ਹੈ।
ਜਦੋਂ ਦਰਸ਼ਨ ਕਰਕੇ ਆਪਾਂ ਬਾਹਰ ਨੂੰ ਆਉਂਦੇ ਆ ਤਾਂ ਇੱਧਰ ਨਿਵਾਸ ਬਣੇ ਹੋਏ ਨੇ, ਭਾਈ ਮਨੀ ਸਿੰਘ ਨਿਵਾਸ। ਆਪਾਂ ਇੱਥੇ ਰੁਕੇ ਹੋਏ ਆ ਤੇ ਇੱਥੇ ਕੰਮ ਜਿਹੜਾ ਆ ਹੋਰ ਇਮਾਰਤਾਂ ਦਾ ਚੱਲਦਾ ਪਿਆ ਆ। ਮੁੱਖ ਗੇਟ ਆ ਜਿਹੜਾ ਬੜਾ ਵੱਡਾ, ਹਜੇ ਹੋਰ ਇਹਨੂੰ ਟਾਈਮ ਲੱਗੂਗਾ, ਪਰ ਬਹੁਤ ਸੋਹਣਾ ਤੇ ਸ਼ਾਨਦਾਰ ਜਿਹੜਾ ਆ ਚੀਜ਼ ਬਣ ਰਹੀ ਹੈ। ਹਜੇ ਕੰਮ ਚੱਲੀ ਜਾ ਰਿਹਾ, ਦਸੰਬਰ 2023 ਦਾ ਟਾਈਮ ਹੈ, ਕੰਮ ਹਜੇ ਚੱਲੀ ਜਾ ਰਿਹਾ ਤੇ ਬੜਾ ਸੋਹਣਾ ਬਣੂਗਾ।